ਸੋਸ਼ਲ ਮੀਡੀਆ ਤੇ ਜੌਨੀ ਬਾਬਾ ਦੇ ਨਾਮ ਨਾਲ ਮਸ਼ਹੂਰ ਭਾਈ ਰਵਿੰਦਰ ਸਿੰਘ ਜੀ, ਜਿਨ੍ਹਾਂ ਦੀ ਕਿ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਰਹਿੰਦੀ ਹੈ, ਤੇ ਅੱਜ ਫਿਰ ਜੌਨੀ ਬਾਬਾ ਨੇ ਆਪਣੇ ਕੁਝ ਸਾਥੀਆਂ ਨਾਲ ਲਾਈਵ ਆ ਕੇ ਪੀਐਮ ਮੋਦੀ ਨੂੰ ਦਸ ਰੁਪਈਆਂ ਦੇ ਨੋਟ ਨੂੰ ਲੈ ਕੇ ਆਪਣੇ ਮਜ਼ਾਕੀਆ ਅੰਦਾਜ਼ ਵਿੱਚ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਮੈਂ ਨਾ ਉਹਦੇ ਸੋਚਦਾ ਸੀਗਾ ਵੀ ਆ ਕਿ ਮੋਦੀ ਨੇ ਅਹ, ਨੋਟਬੰਦੀ ਕਰਤੀ, ਨੋਟਬੰਦੀ ਕਰਤੀ। ਇਹਨੇ ਸਿਆਪਾ ਇਹਨੂੰ ਦਸ ਦਾ ਨੋਟ ਬੰਦ ਨਹੀਂ ਕੀਤਾ ਇਹਨੇ। ਆ ਜਿੱਦਾਂ ਚਿਰ ਦਸਾਂ ਦਾ ਨੋਟ ਨਹੀਂ ਨਾ ਬੰਦ ਹੁੰਦਾ, ਰਾਗੀਆਂ ਨੂੰ ਉਹਨੂੰ ਖਹਿੜਾ ਛੁੱਟਣਾ ਦਸਾਂ ਦੇ ਨੋਟਾਂ ਤੋਂ। ਜਿਹੜਾ ਆਉਂਦਾ ਦਸਾਂ ਦਾ ਨੋਟ, ਗਲਿਆ ਸੜਿਆ ਦਸਾਂ ਦਾ ਨੋਟ ਮੂਹਰੇ ਮਾਰ ਕੇ ਅਗਲਾ ਕਹਿੰਦਾ ਹੈ, ਬਾਬਾ ਜੀ ਕਿ ਦੰਦ ਨਾ ਭਰਾਇਓ, ਦਾਨ ਕਰਾਇਓ। ਸੜਿਆ ਨੋਟ ਦਸਾਂ ਦਾ ਰੱਖ ਕੇ ਅਗਲਾ ਕਹਿੰਦਾ ਦਾਨ ਕਰਾਇਓ। ਇਹ ਨਹੀਂ ਮੋਦੀ ਤੋਂ ਬੰਦ ਹੋਇਆ ਦਸਾਂ ਦਾ ਨੋਟ। ਉਹ ਭਰਾਵਾ, ਦਸਾਂ ਦਾ ਨੋਟ ਬੰਦ ਕਰ, ਪੰਜਾਹਾਂ ਤੋਂ ਨੋਟ ਸ਼ੁਰੂ ਹੋਵੇ, ਕੋਈ ਰਾਗੀਆਂ ਨੂੰ ਵੀ ਸਹਾਰਾ ਹੋਵੇ।